ਰੱਖੜੀ ਤੋਂ ਪਹਿਲਾਂ ਹੀ 2 ਭੈਣਾਂ ਦੇ ਇਕਲੌਤੇ ਵੀਰ ਦੀ ਮੌਤ ਹੋ ਗਈ ਹੈ। ਵਿਦੇਸ਼ ਤੋਂ ਭਰਾ ਦੀ ਦੇਹ ਦੇਖ ਕੇ ਭੈਣਾਂ ਦੀਆਂ ਧਾਹਾਂ ਨਿਕਲ ਗਈਆਂ। ਭੈਣਾਂ ਰੋ ਰਹੀਆਂ ਨੇ ਕਿ ਹੁਣ ਆਪਣੇ ਕਿਸ ਵੀਰ ਨੂੰ ਉਹ ਰੱਖੜੀ ਬੰਨ੍ਹਣਗੀਆਂ। ਹੁਣ ਉਹਨਾਂ ਦਾ ਸੋਹਣਾ ਵੀਰ ਕਦੇ ਵੀ ਉਹਨਾਂ ਦੇ ਕੋਲ ਵਾਪਸ ਨਹੀਂ ਆਵੇਗਾ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਕਲੌਤਾ ਪੁੱਤ ਸੀ, ਚਾਵਾਂ ਦੇ ਨਾਲ ਵਿਦੇਸ਼ ਭੇਜਿਆ ਸੀ। ਮਨੀਲਾ ਦੇ ਵਿੱਚ ਇਹ ਨੌਜਵਾਨ ਰਹਿ ਰਿਹਾ ਸੀ ਤੇ ਇਸੇ ਦਰਮਿਆਨ ਸੜਕ ਹਾਦਸਾ ਵਾਪਰਦਾ ਹੈ ਤੇ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਬਕਸੇ ਦੇ ਵਿੱਚ ਬੰਦ ਆਪਣੇ ਪੁੱਤ ਦੀ ਦੇਹ ਨੂੰ ਦੇਖ ਕੇ ਪਰਿਵਾਰ ਦਾ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸਦੀਏ ਕਿ 6 ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਦੇ ਲਈ ਇਹ ਨੌਜਵਾਨ ਵਿਦੇਸ਼ ਗਿਆ ਸੀ। ਨਵੰਬਰ ਮਹੀਨੇ ਦੇ ਵਿੱਚ ਵਿਆਹ ਹੋਣ ਵਾਲਾ ਸੀ, ਪਰਿਵਾਰ ਦੇ ਵਿੱਚ ਖੁਸ਼ੀਆਂ ਸੀ, ਪਰ ਉਹ ਖੁਸ਼ੀਆਂ ਹੁਣ ਮਾਤਮ ਦੇ ਵਿੱਚ ਬਦਲ ਗਈਆਂ ਨੇ। ਮਹਿਜ਼ 26 ਸਾਲ ਇਸ ਨੌਜਵਾਨ ਦੀ ਉਮਰ ਸੀ। ਨੌਜਵਾਨ ਜਲੰਧਰ ਦੇ ਸ਼ਾਹਕੋਟ ਹਲਕੇ ਦੇ ਕਸਬਾ ਲੋਹੀਆ ਖਾਸ ਦਾ ਰਹਿਣ ਵਾਲਾ ਸੀ। ਚੰਗੇ ਭਵਿੱਖ ਤੇ ਰੋਜ਼ੀ ਰੋਟੀ ਦੇ ਲਈ ਮਨੀਲਾ ਗਿਆ ਸੀ, ਪਰ ਪਿਛਲੇ ਦਿਨੀ ਹੀ ਸੜਕ ਹਾਦਸਾ ਵਾਪਰਦਾ ਹੈ, ਜਿਸ ਦੇ ਕਾਰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਗੱਡੀ ਉਸ ਨੂੰ ਫੇਟ ਮਾਰ ਦਿੰਦੀ ਹੈ ਤੇ ਜਦੋਂ ਹਸਪਤਾਲ ਦੇ ਵਿੱਚ ਉਸ ਨੂੰ ਲਿਜਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ ਮਨੀਲਾ ਤੋਂ ਜਦੋਂ ਜਲੰਧਰ ਇਸ ਨੌਜਵਾਨ, ਜਿਸ ਦਾ ਨਾਂ ਕੀਮਤੀ ਲਾਲ ਦੱਸਿਆ ਜਾ ਰਿਹਾ ਹੈ, ਉਸ ਦੀ ਦੇਹ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਵਿਆਹ ਦੀਆਂ ਖੁਸ਼ੀਆਂ ਆਉਣ ਤੋਂ ਪਹਿਲਾਂ ਹੀ ਘਰ ਦੇ ਵਿੱਚ ਵੈਣ ਪੈ ਗਏ ਨੇ।
ਅੱਜ ਸਾਡੇ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ ਆ ਕਿ ਇੱਕ 2 ਭੈਣਾਂ ਦਾ ਇਕਲੌਤਾ ਬ੍ਰਦਰ ਮਰੀਲੇ ਸੀਗਾ, ਜਿਸ ਦੀ ਐਕਸੀਡੈਂਟ ਹੋਣ ਨਾਲ ਮੌਤ ਹੋ ਗਈ। ਇੱਕੋ ਇੱਕ ਲੜਕਾ ਸੀ ਤੇ 2 ਲੜਕੀਆਂ ਸੀ। ਲੜਕੀਆਂ ਆਪਦੇ ਪਰਿਵਾਰ 'ਚ, ਸਹੁਰੇ ਪਰਿਵਾਰ 'ਚ ਸੀ ਔਰ ਚਮਨ ਲਾਲ ਦਾ ਬੇਟਾ ਸੀ, ਸੱਦਾ ਰਾਮ ਜੀ ਦਾ ਪੋਤਾ ਸੀ, ਕੀਮਤੀ ਮੁੰਡੇ ਦਾ ਨਾਂ ਸੀ। ਇੱਕ ਬਹੁਤ ਹੀ ਕਹਿ ਦਈਏ ਵੀ ਨੌਜਵਾਨ ਤੇ ਇੱਕ ਬਾਪ ਦੇ ਹੁੰਦਿਆਂ ਸਾਹਾ ਬੱਚੇ ਦਾ ਉੱਠ ਜਾਣਾ, ਇਹ ਸਾਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਦਮਾ ਕਿ ਜਿਹੜਾ ਬੰਦਾ ਬੜੀ ਜਿਗਰੇ ਨਾਲ ਸਹਿਣਾ ਪੈਂਦਾ। ਇਸ ਕਰਕੇ ਇਹੋ ਜਿਹੇ ਹਾਦਸੇ ਜਦੋਂ ਵਾਪਰਦੇ ਨੇ ਤੇ ਮਾਪਿਆਂ ਦੀਆਂ ਬਾਹਾਂ ਟੁੱਟ ਜਾਂਦੀਆਂ। ਇਸ ਕਰਕੇ ਅੱਜ ਬੜੀ ਮਾੜੀ ਘਟਨਾ ਤੇ ਅੱਜ ਡੈੱਡ ਬੋਡੀ ਮਰੀਲੇ ਤੋਂ ਹੁਣ ਆਈ ਆ ਤੇ ਸੰਸਕਾਰ ਅੱਜ ਕਰਨਾ, ਪਰ ਬੜੇ ਦੁਖੀ ਹਿਰਦੇ ਨਾਲ ਵੀ ਅੱਜ ਜਿਹੜੀ ਇਹ ਮੈਂ ਬੋਲ ਰਿਹਾ, ਬੜਾ ਮਨ ਤਗੜਾ ਕਰਕੇ ਬੋਲਣਾ ਪੈਂਦਾ ਜਦੋਂ ਇਦਾਂ ਦਾ ਨੌਜਵਾਨ ਬੱਚਾ ਆਪਦੇ ਹੱਥੋਂ ਚੱਲ।
ਦੱਸਿਆ ਜਾ ਰਿਹਾ ਕਿ 11ਵੇਂ ਮਹੀਨੇ ਦਾ ਵਿਆਹ।
11ਵੇਂ ਮਹੀਨੇ ਇਹਦੀ ਮੈਰਿਜ ਸੀ। ਪਿੱਛੇ ਇਹਦੇ ਚਾਚੇ ਦੀ ਡੈਥ ਹੋ ਗਈ ਸੀ, ਲਗਭਗ 2-1.5 ਮਹੀਨਾ ਹੋਇਆ ਹੋਣਾ, ਉਦੋਂ ਵੀ ਇਹ ਸੰਸਕਾਰ ਤੇ ਆਇਆ ਸੀ। ਬੜਾ ਸੋਹਣਾ ਵਧੀਆ ਕਾਰੋਬਾਰ ਕਰਦਾ ਸੀ, 6 ਸਾਲ ਤੋਂ ਬਾਹਰ ਗਿਆ ਹੋਇਆ ਸੀ। ਬਹੁਤ ਵਧੀਆ ਪਰਿਵਾਰ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ ਕੋਈ।